ਲੋਕ ਸਭਾ ਚੋਣਾਂ 2024 ਦੇ ਵਿੱਚ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਚੋਣ ਪ੍ਰਚਾਰ ਕਰਨ ਦੇ ਲਈ ਦਿਨ ਰਾਤ ਇੱਕ ਕੀਤੀ ਹੋਈ ਸੀ। ਚੁਣਾਵ ਹੈ ਜੋ ਆਪਣੇ ਆਖਰੀ ਪੜਾਅ ਦੇ ਵਿੱਚ ਨੇ। ਆਖਰੀ ਪੜਾਅ ਦੀਆਂ ਚੋਣਾਂ ਜੋ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਪੈਣਗੀਆਂ। ਸੋ ਇਸ ਆਖਰੀ ਪੜਾਅ ਦੀਆਂ ਚੋਣਾਂ ਤੋਂ ਬਾਅਦ ਪ੍ਰਧਾਨ ਮੰਤਰੀ Narendra Modi ਧਿਆਨ ਦੇ ਵਿੱਚ ਜਾਣਗੇ। ਸੋ ਸਿਆਸੀ ਪਾਰਟੀਆਂ ਕੋਈ ਵੀ ਹੋਵੇ, ਹਰ ਸਿਆਸੀ ਪਾਰਟੀ ਦੇ ਹਰ ਇੱਕ ਵਰਕਰ ਨੇ, ਇੱਕ ਲੀਡਰ ਨੇ, ਸਭ ਨੇ ਹੀ ਰਲ ਮਿਲ ਕੇ ਜੋ ਚੋਣ ਪ੍ਰਚਾਰ ਹੈ ਪੁਰਜ਼ੋਰ ਤਰੀਕੇ ਦੇ ਨਾਲ ਕੀਤਾ, ਦਿਨ ਰਾਤ ਕੀਤਾ ਅਤੇ ਇਸ ਦੇ ਨਾਲ ਨਾਲ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੀਟਿੰਗਾਂ ਵੀ ਕੀਤੀਆਂ। ਇਸੇ ਤਰ੍ਹਾਂ ਪ੍ਰਧਾਨ ਮੰਤਰੀ Narendra Modi ਨੇ ਵੀ ਇੱਕ ਦਿਨ 'ਚ ਕਈ ਕਈ ਰੋਡ ਸ਼ੋਅ ਕੱਢੇ, ਕਈ ਮੀਟਿੰਗਾਂ ਕੀਤੀਆਂ। ਸੋ ਵੱਖ-ਵੱਖ ਇਲਾਕਿਆਂ ਦੇ ਵਿੱਚ ਘੁੰਮੇ, ਜੋ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਸਵੇਰ ਨੂੰ ਇੱਕ ਥਾਂ ਦੇ ਤੇ ਸ਼ਾਮ ਨੂੰ ਦੂਸਰੇ ਸੂਬੇ 'ਚ ਅਤੇ ਉਸ ਤੋਂ ਬਾਅਦ ਤੀਸਰੇ ਸੂਬੇ ਦੇ ਵਿੱਚ ਚੋਣ ਪ੍ਰਚਾਰ ਕੀਤਾ। ਸੋ ਇਸ ਤੋਂ ਬਾਅਦ ਪ੍ਰਧਾਨ ਮੰਤਰੀ Narendra Modi ਜੋ ਕਿ ਆਤਮ ਸ਼ਾਂਤੀ ਦੇ ਲਈ ਧਿਆਨ ਦੇ ਵਿੱਚ ਜਾਣਗੇ। ਸੋ ਇਸ ਤੋਂ ਪਹਿਲਾਂ ਵੀ ਇਹ ਦੇਖਣ ਨੂੰ ਮਿਲਿਆ, ਜਦੋਂ 2014 ਦੇ ਇਲੈਕਸ਼ਨਾਂ ਤੋਂ ਬਾਅਦ ਪ੍ਰਧਾਨ ਮੰਤਰੀ Narendra Modi ਜੋ ਕਿ ਸ਼ਿਵਾਜੀ ਵਾੜਾ ਦੇ ਵਿੱਚ ਗਏ ਸੀ, ਉੱਥੇ ਜਾ ਕੇ ਉਹਨਾਂ ਨੇ ਧਿਆਨ ਕੀਤਾ ਸੀ। ਇਸ ਤੋਂ ਬਾਅਦ 2019 ਦੇ ਵਿੱਚ ਵੀ ਕੁਝ ਇਹੋ ਜਿਹਾ ਹੀ ਦੇਖਣ ਨੂੰ ਮਿਲਿਆ ਸੀ। 2019 ਦੇ ਵਿੱਚ ਪ੍ਰਧਾਨ ਮੰਤਰੀ Narendra Modi ਕੇਦਾਰਨਾਥ ਜਾਂਦੇ ਨੇ ਅਤੇ ਉੱਥੇ ਇੱਕ ਜਗ੍ਹਾ ਤੇ ਜਾ ਕੇ ਨਜ਼ਦੀਕ ਇੱਕ ਗੁਫਾ ਦੇ ਵਿੱਚ ਬੈਠਦੇ ਨੇ ਔਰ ਧਿਆਨ ਲਗਾਉਂਦੇ ਨੇ। ਇਸ ਤੋਂ ਬਾਅਦ ਹੁਣ 2024 ਦੀਆਂ ਲੋਕ ਸਭਾ ਚੋਣਾਂ ਆ ਗਈਆਂ ਨੇ। ਇਹਨਾਂ ਚੋਣਾਂ ਦੇ ਵਿੱਚ ਵੀ ਪ੍ਰਧਾਨ ਮੰਤਰੀ Narendra Modi ਨੇ ਚੋਣ ਪ੍ਰਚਾਰ ਕੀਤਾ। ਸੋ ਚੋਣ ਪ੍ਰਚਾਰ ਕਰਨ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ Narendra Modi ਕੰਨਿਆ ਕੁਮਾਰੀ ਦੇ ਵਿੱਚ ਜਾਣਗੇ ਔਰ ਉੱਥੇ ਜਾ ਕੇ ਧਿਆਨ ਕਰਨਗੇ। ਸੋ ਕੰਨਿਆ ਕੁਮਾਰੀ ਦੇ ਵਿਵੇਕਾਨੰਦ ਧਾਮ ਦੇ ਵਿੱਚ ਉਹਨਾਂ ਦੇ ਵੱਲੋਂ ਧਿਆਨ ਕੀਤਾ ਜਾਵੇਗਾ। ਵਿਵੇਕਾਨੰਦ ਧਾਮ ਉਹੀ ਜਗ੍ਹਾ ਹੈ ਜਿੱਥੇ ਸਵਾਮੀ ਵਿਵੇਕਾਨੰਦ ਜੀ ਨੇ ਲਗਾਤਾਰ 3 ਦਿਨਾਂ ਦੇ ਲਈ ਧਿਆਨ ਕੀਤਾ ਸੀ ਅਤੇ ਵਿਕਸਿਤ ਭਾਰਤ ਦੀ ਛਵੀ ਜੋ ਉਹਨਾਂ ਨੂੰ ਉੱਥੋਂ ਹੀ ਦਿਖੀ ਸੀ। ਸੋ ਇਸ ਤੋਂ ਬਾਅਦ ਹੁਣ ਜੇ ਗੱਲ ਕਰੀਏ ਪ੍ਰਧਾਨ ਮੰਤਰੀ Narendra Modi ਦੀ, ਤਾਂ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਕਿ ਉਹ 1 ਜੂਨ ਨੂੰ ਔਰ 1 ਜੂਨ ਤੋਂ ਲੈ ਕੇ 2 ਜੂਨ ਤੱਕ ਉੱਥੇ ਹੀ ਰਹਿਣਗੇ ਔਰ ਉੱਥੇ ਧਿਆਨ ਕਰਨਗੇ। ਸੋ ਧਿਆਨ ਜੋ ਉਹਨਾਂ ਵੱਲੋਂ ਕੀਤਾ ਜਾਵੇਗਾ, ਦਿਨ ਰਾਤ ਕੀਤਾ ਜਾਵੇਗਾ। ਸੋ ਕੰਨਿਆ ਕੁਮਾਰੀ ਭਾਰਤ ਦਾ ਇੱਕ ਜੋ ਬਿਲਕੁਲ ਜੋ ਸਿਰੇ ਤੇ ਹੈ, ਦੱਖਣੀ ਸਿਰੇ ਤੇ ਮੌਜੂਦ ਹੈ ਕੰਨਿਆ ਕੁਮਾਰੀ, ਜਿੱਥੇ ਕਿ ਭਾਰਤ ਦਾ ਅਖੀਰਲਾ ਜੋ ਛੋਰ ਹੈ, ਜਿੱਥੇ ਜੋ ਪ੍ਰਸ਼ਾਂਤ ਮਹਾਸਾਗਰ, ਹਿੰਦ ਮਹਾਸਾਗਰ ਜਾ ਕੇ ਮਿਲਦੇ ਨੇ। ਸੋ ਇਸ ਜਗ੍ਹਾ ਤੇ ਪ੍ਰਧਾਨ ਮੰਤਰੀ Narendra Modi 2024 ਦੀਆਂ ਲੋਕ ਸਭਾ ਚੋਣਾਂ ਤੇ ਆਖਰੀ ਪੜਾਅ ਤੋਂ ਬਾਅਦ ਧਿਆਨ ਕਰਨਗੇ ਆਤਮ ਸ਼ਾਂਤੀ ਦੇ ਲਈ। ਸੋ ਸਾਰੀਆਂ ਹੀ ਸਿਆਸੀ ਪਾਰਟੀਆਂ ਜੋ ਕਿ ਚੋਣ ਪ੍ਰਚਾਰ ਕਰ ਰਹੀਆਂ ਨੇ, ਲਗਾਤਾਰ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਦਿਨ ਰਾਤ ਇੱਕ ਕੀਤੀ ਹੋਈ ਹੈ ਸਾਰੀਆਂ ਹੀ ਪਾਰਟੀਆਂ ਨੇ। ਆਖਰੀ ਪੜਾਅ ਦੀਆਂ ਚੋਣਾਂ ਜੋ ਕਿ 1 ਜੂਨ ਨੂੰ ਪੈਣਗੀਆਂ ਅਤੇ ਨਤੀਜਿਆਂ ਦੀ ਗੱਲ ਕਰੀਏ ਤਾਂ ਨਤੀਜੇ ਜੋ ਕਿ 4 ਜੂਨ ਨੂੰ ਐਲਾਨੇ ਜਾਣਗੇ। ਸੋ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਪੂਰਾ ਜ਼ੋਰ ਲਗਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਇਸ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ Narendra Modi ਆਖਰੀ ਪੜਾਅ ਦੀਆਂ ਚੋਣਾਂ ਤੋਂ ਬਾਅਦ ਸੋ ਧਿਆਨ ਦੇ ਲਈ ਕੰਨਿਆ ਕੁਮਾਰੀ ਵਿਖੇ ਜਾਣਗੇ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਲੋਕ ਸਭਾ ਚੋਣਾਂ 2024 ਦੇ ਵਿੱਚ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਚੋਣ ਪ੍ਰਚਾਰ ਕਰਨ ਦੇ ਲਈ ਦਿਨ ਰਾਤ ਇੱਕ ਕੀਤੀ ਹੋਈ ਸੀ। ਚੁਣਾਵ ਹੈ ਜੋ ਆਪਣੇ ਆਖਰੀ ਪੜਾਅ ਦੇ ਵਿੱਚ ਨੇ। ਆਖਰੀ ਪੜਾਅ ਦੀਆਂ ਚੋਣਾਂ ਜੋ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਪੈਣਗੀਆਂ। ਸੋ ਇਸ ਆਖਰੀ ਪੜਾਅ ਦੀਆਂ ਚੋਣਾਂ ਤੋਂ ਬਾਅਦ ਪ੍ਰਧਾਨ ਮੰਤਰੀ Narendra Modi ਧਿਆਨ ਦੇ ਵਿੱਚ ਜਾਣਗੇ। ਸੋ ਸਿਆਸੀ ਪਾਰਟੀਆਂ ਕੋਈ ਵੀ ਹੋਵੇ, ਹਰ ਸਿਆਸੀ ਪਾਰਟੀ ਦੇ ਹਰ ਇੱਕ ਵਰਕਰ ਨੇ, ਇੱਕ ਲੀਡਰ ਨੇ, ਸਭ ਨੇ ਹੀ ਰਲ ਮਿਲ ਕੇ ਜੋ ਚੋਣ ਪ੍ਰਚਾਰ ਹੈ ਪੁਰਜ਼ੋਰ ਤਰੀਕੇ ਦੇ ਨਾਲ ਕੀਤਾ, ਦਿਨ ਰਾਤ ਕੀਤਾ ਅਤੇ ਇਸ ਦੇ ਨਾਲ ਨਾਲ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੀਟਿੰਗਾਂ ਵੀ ਕੀਤੀਆਂ। ਇਸੇ ਤਰ੍ਹਾਂ ਪ੍ਰਧਾਨ ਮੰਤਰੀ Narendra Modi ਨੇ ਵੀ ਇੱਕ ਦਿਨ 'ਚ ਕਈ ਕਈ ਰੋਡ ਸ਼ੋਅ ਕੱਢੇ, ਕਈ ਮੀਟਿੰਗਾਂ ਕੀਤੀਆਂ। ਸੋ ਵੱਖ-ਵੱਖ ਇਲਾਕਿਆਂ ਦੇ ਵਿੱਚ ਘੁੰਮੇ, ਜੋ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਸਵੇਰ ਨੂੰ ਇੱਕ ਥਾਂ ਦੇ ਤੇ ਸ਼ਾਮ ਨੂੰ ਦੂਸਰੇ ਸੂਬੇ 'ਚ ਅਤੇ ਉਸ ਤੋਂ ਬਾਅਦ ਤੀਸਰੇ ਸੂਬੇ ਦੇ ਵਿੱਚ ਚੋਣ ਪ੍ਰਚਾਰ ਕੀਤਾ। ਸੋ ਇਸ ਤੋਂ ਬਾਅਦ ਪ੍ਰਧਾਨ ਮੰਤਰੀ Narendra Modi ਜੋ ਕਿ ਆਤਮ ਸ਼ਾਂਤੀ ਦੇ ਲਈ ਧਿਆਨ ਦੇ ਵਿੱਚ ਜਾਣਗੇ। ਸੋ ਇਸ ਤੋਂ ਪਹਿਲਾਂ ਵੀ ਇਹ ਦੇਖਣ ਨੂੰ ਮਿਲਿਆ, ਜਦੋਂ 2014 ਦੇ ਇਲੈਕਸ਼ਨਾਂ ਤੋਂ ਬਾਅਦ ਪ੍ਰਧਾਨ ਮੰਤਰੀ Narendra Modi ਜੋ ਕਿ ਸ਼ਿਵਾਜੀ ਵਾੜਾ ਦੇ ਵਿੱਚ ਗਏ ਸੀ, ਉੱਥੇ ਜਾ ਕੇ ਉਹਨਾਂ ਨੇ ਧਿਆਨ ਕੀਤਾ ਸੀ। ਇਸ ਤੋਂ ਬਾਅਦ 2019 ਦੇ ਵਿੱਚ ਵੀ ਕੁਝ ਇਹੋ ਜਿਹਾ ਹੀ ਦੇਖਣ ਨੂੰ ਮਿਲਿਆ ਸੀ। 2019 ਦੇ ਵਿੱਚ ਪ੍ਰਧਾਨ ਮੰਤਰੀ Narendra Modi Kedarnath ਜਾਂਦੇ ਨੇ ਅਤੇ ਉੱਥੇ ਇੱਕ ਜਗ੍ਹਾ ਤੇ ਜਾ ਕੇ ਨਜ਼ਦੀਕ ਇੱਕ ਗੁਫਾ ਦੇ ਵਿੱਚ ਬੈਠਦੇ ਨੇ ਔਰ ਧਿਆਨ ਲਗਾਉਂਦੇ ਨੇ। ਇਸ ਤੋਂ ਬਾਅਦ ਹੁਣ 2024 ਦੀਆਂ ਲੋਕ ਸਭਾ ਚੋਣਾਂ ਆ ਗਈਆਂ ਨੇ। ਇਹਨਾਂ ਚੋਣਾਂ ਦੇ ਵਿੱਚ ਵੀ ਪ੍ਰਧਾਨ ਮੰਤਰੀ Narendra Modi ਨੇ ਚੋਣ ਪ੍ਰਚਾਰ ਕੀਤਾ। ਸੋ ਚੋਣ ਪ੍ਰਚਾਰ ਕਰਨ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ Narendra Modi ਕੰਨਿਆ ਕੁਮਾਰੀ ਦੇ ਵਿੱਚ ਜਾਣਗੇ ਔਰ ਉੱਥੇ ਜਾ ਕੇ ਧਿਆਨ ਕਰਨਗੇ। ਸੋ ਕੰਨਿਆ ਕੁਮਾਰੀ ਦੇ ਵਿਵੇਕਾਨੰਦ ਧਾਮ ਦੇ ਵਿੱਚ ਉਹਨਾਂ ਦੇ ਵੱਲੋਂ ਧਿਆਨ ਕੀਤਾ ਜਾਵੇਗਾ। ਵਿਵੇਕਾਨੰਦ ਧਾਮ ਉਹੀ ਜਗ੍ਹਾ ਹੈ ਜਿੱਥੇ ਸਵਾਮੀ ਵਿਵੇਕਾਨੰਦ ਜੀ ਨੇ ਲਗਾਤਾਰ 3 ਦਿਨਾਂ ਦੇ ਲਈ ਧਿਆਨ ਕੀਤਾ ਸੀ ਅਤੇ ਵਿਕਸਿਤ ਭਾਰਤ ਦੀ ਛਵੀ ਜੋ ਉਹਨਾਂ ਨੂੰ ਉੱਥੋਂ ਹੀ ਦਿਖੀ ਸੀ। ਸੋ ਇਸ ਤੋਂ ਬਾਅਦ ਹੁਣ ਜੇ ਗੱਲ ਕਰੀਏ ਪ੍ਰਧਾਨ ਮੰਤਰੀ Narendra Modi ਦੀ, ਤਾਂ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਕਿ ਉਹ 1 ਜੂਨ ਨੂੰ ਔਰ 1 ਜੂਨ ਤੋਂ ਲੈ ਕੇ 2 ਜੂਨ ਤੱਕ ਉੱਥੇ ਹੀ ਰਹਿਣਗੇ ਔਰ ਉੱਥੇ ਧਿਆਨ ਕਰਨਗੇ। ਸੋ ਧਿਆਨ ਜੋ ਉਹਨਾਂ ਵੱਲੋਂ ਕੀਤਾ ਜਾਵੇਗਾ, ਦਿਨ ਰਾਤ ਕੀਤਾ ਜਾਵੇਗਾ। ਸੋ ਕੰਨਿਆ ਕੁਮਾਰੀ ਭਾਰਤ ਦਾ ਇੱਕ ਜੋ ਬਿਲਕੁਲ ਜੋ ਸਿਰੇ ਤੇ ਹੈ, ਦੱਖਣੀ ਸਿਰੇ ਤੇ ਮੌਜੂਦ ਹੈ ਕੰਨਿਆ ਕੁਮਾਰੀ, ਜਿੱਥੇ ਕਿ ਭਾਰਤ ਦਾ ਅਖੀਰਲਾ ਜੋ ਛੋਰ ਹੈ, ਜਿੱਥੇ ਜੋ ਪ੍ਰਸ਼ਾਂਤ ਮਹਾਸਾਗਰ, ਹਿੰਦ ਮਹਾਸਾਗਰ ਜਾ ਕੇ ਮਿਲਦੇ ਨੇ।
ਸੋ ਇਸ ਜਗ੍ਹਾ ਤੇ ਪ੍ਰਧਾਨ ਮੰਤਰੀ Narendra Modi 2024 ਦੀਆਂ ਲੋਕ ਸਭਾ ਚੋਣਾਂ ਤੇ ਆਖਰੀ ਪੜਾਅ ਤੋਂ ਬਾਅਦ ਧਿਆਨ ਕਰਨਗੇ ਆਤਮ ਸ਼ਾਂਤੀ ਦੇ ਲਈ। ਸੋ ਸਾਰੀਆਂ ਹੀ ਸਿਆਸੀ ਪਾਰਟੀਆਂ ਜੋ ਕਿ ਚੋਣ ਪ੍ਰਚਾਰ ਕਰ ਰਹੀਆਂ ਨੇ, ਲਗਾਤਾਰ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਦਿਨ ਰਾਤ ਇੱਕ ਕੀਤੀ ਹੋਈ ਹੈ ਸਾਰੀਆਂ ਹੀ ਪਾਰਟੀਆਂ ਨੇ। ਆਖਰੀ ਪੜਾਅ ਦੀਆਂ ਚੋਣਾਂ ਜੋ ਕਿ 1 ਜੂਨ ਨੂੰ ਪੈਣਗੀਆਂ ਅਤੇ ਨਤੀਜਿਆਂ ਦੀ ਗੱਲ ਕਰੀਏ ਤਾਂ ਨਤੀਜੇ ਜੋ ਕਿ 4 ਜੂਨ ਨੂੰ ਐਲਾਨੇ ਜਾਣਗੇ। ਸੋ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਪੂਰਾ ਜ਼ੋਰ ਲਗਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਇਸ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ Narendra Modi ਆਖਰੀ ਪੜਾਅ ਦੀਆਂ ਚੋਣਾਂ ਤੋਂ ਬਾਅਦ ਸੋ ਧਿਆਨ ਦੇ ਲਈ ਕੰਨਿਆ ਕੁਮਾਰੀ ਵਿਖੇ ਜਾਣਗੇ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।